ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ।
ਇਹਦਾ ਕਾਲੋ ਨਾ ਬਣ।
ਓਏ ਭੱਲਾ ਓਏ, ਪਾਣੀ ਬਹੁਤ ਹੀ ਜ਼ਿਆਦਾ ਠੰਡਾ।
ਇੱਕ
ਸਾਡਾ ਵੀਡੀਓ ਬਣਨਾ।
ਉਹ ਬਾਊ ਹੈ ਨਹੀਂ ਮੇਰੇ ਕੋਲ।
ਫੜੋ। ਓਏ, ਇਹਨੇ ਚੁੰਗੀ ਆ ਪੂਰੀ। ਓਏ, ਓ ਲਾ ਦੇ ਪੁੱਤਰਾ, ਲਾ ਦੇ ਤੇਰੇ। ਮੈਂ ਲੈ ਆਈ ਪੰਜਾ। ਤੇਰੇ ਹੈ ਕੀ ਤੇਰੇ ਵਾਸਰਾ। ਅਮਰਤ ਵੀਰ ਵਲੌਗ ਬਣ ਡਿਆ ਇਸਰੇ।
ਓ ਯਾਰ।
ਤੇ ਸੌਂ ਗਏ ਆ, ਮੱਠੀਆਂ ਛਕੀਆਂ ਇਹਨਾਂ ਨੇ। ਸਵੇਰੇ ਗੱਲ ਕਰਾਂਗੇ। ਸੌਂ ਜਾਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ।
ਗੌਰ ਨਾਲ ਦੇਖ, ਅਸੀਂ ਉਹੀ ਮੁੰਡੇ ਆਂ। ਗੌਰ ਨਾਲ ਦੇਖ, ਅਸੀਂ ਉਹੀ ਮੁੰਡੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਰਾਤ ਫਿਰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ ਤੇ ਫਿਰ ਅਸੀਂ ਕਿਹਾ ਚਲੋ ਕੀ ਕਰਨਾ, ਘੱਟੋ ਘੱਟ ਨਹੀਂ 2-2:30 ਵੱਜ ਗਏ ਹੋਣੇ ਆ ਤੇ ਅਸੀਂ ਆਏ ਫਿਰ ਲੇਟ ਹੋ ਗਏ। ਤੇ ਹੁਣ ਆਪਾਂ ਤੁਹਾਨੂੰ ਲੰਗਰ ਦੀ ਪਈ ਰਹਿੰਦੀ ਆ।
ਅਮਰਤਾ ਪਿਛਲੀ ਵਾਰ ਵੀ ਨਾ ਇੱਥੇ ਕਿੰਨਾ ਆਪਾਂ
ਆਓ ਜੀ, ਹੁਣ ਆਪਾਂ ਜਾ ਰਹੇ ਹਾਂ ਮੱਥਾ ਟੇਕਣ ਤੇ ਦਰਸ਼ਨ ਮੇਲੇ ਕਰ ਲਈਏ। ਟਾਈਮ ਵਾਹਵਾ ਹੋ ਗਿਆ।
ਯਕੀਨ ਨਹੀਂ ਕਰਦੇ, ਆਖੀ ਯਾਰ ਲੱਗਾ ਨਹੀਂ।
ਲੇਟ ਹੀ ਫਿਰ ਸੁੱਤੇ 2:30-3 ਵੱਜ ਗਏ, 2:30-3 ਵੱਜ ਗਏ ਸੀ ਸੌਂਦਿਆਂ ਸੌਂਦਿਆਂ ਤੇ ਫਿਰ ਆ ਲੇਟ ਹੋ ਗਏ। ਤੇ ਹੁਣ ਆਪਾਂ ਚੱਲਦੇ ਆਂ ਤੇ ਦਰਸ਼ਨ ਮੇਲੇ ਸਾਰੇ ਕਰ ਲਈਏ ਤੇ ਫਿਰ ਆਪਾਂ ਹੋਰ ਵੀ ਕੀਰਤਪੁਰ ਸਾਹਿਬ ਅਜੇ ਹੋਰ ਗੁਰਦੁਆਰੇ ਵੀ ਜਾਣਾ। ਭਾਜੀ ਹੈ ਤੇ ਮੁੰਡੇ ਜਾਣ ਹੀ ਡਏ ਆ। ਯੋ ਦੇ ਉਹ ਜੰਗੀ ਹੋ, ਇੱਧਰ ਦੇਖੋ।
ਇੱਥੇ ਹਰ ਪ੍ਰਕਾਰ
ਟਿੱਚ ਹੋਏ ਮੁੰਡੇ ਪੂਰੇ। ਹੁਣ ਆਪਾਂ ਬਾਕੀ ਚੱਲਦੇ ਆਂ ਗਾੜੀ। ਲਓ ਜੀ, ਹੁਣ ਆਪਾਂ ਜਾਣ ਡਏ ਆਂ ਅੱਗੇ ਤੇ ਤੁਸੀਂ ਵੇਖ ਸਕਦੇ ਹੋ ਮੇਲਾ ਪੂਰਾ ਭਰ ਨਹੀਂ ਡਿਆ ਵੱਲ ਤੇ, ਮੇਲਾ ਪੂਰਾ ਭਰ ਨਹੀਂ ਡਿਆ ਵੱਲ ਤੇ। ਐਨੂੰ ਕਰ। ਲਓ ਜੀ, ਹੁਣ ਜਾਣ ਡਿਆ ਬਾਜ਼ਾਰ 'ਚ। ਮਤਲਬ ਮਾਹੌਲ ਪੂਰਾ ਇੱਕ ਨੰਬਰ ਆ ਪੂਰਾ ਬਾਜ਼ਾਰ 'ਚ। ਦੁਕਾਨਾਂ 10 ਰੁਪਏ ਸੇਲ, 10 ਰੁਪਏ। ਐਨ ਮੂੰਹ ਕਰ। ਲਓ ਜੀ, ਆ ਬਾਜ਼ਾਰ ਚੈੱਕ ਕਰੋ ਤੁਸੀਂ ਸਾਰਾ, ਮਤਲਬ ਕਿਰਚਾਂ ਦਾ, ਕਿਰਪਾਨਾਂ ਦਾ।
ਸਾਡੇ ਦਾ
ਉਹ ਵਿੱਚ ਹੈਗੀ।
ਇੱਧਰ ਦੇਖੀਂ।
ਇਹਦਾ ਕਾਲੋ ਨਾ ਬਣ।
ਲੈਣਾ ਮੈਂ ਕੋਈ ਚੂੜੀ ਛੱਲਾ ਮਰਤਾ?
ਸਾਰਾ ਮੈਂ ਜਿਹੜੀ ਕਹਿੰਦਾ ਆਉਂਦੀ ਹੈਗੀ। ਤੂੰ ਮੇਰਾ ਲੱਖਾਂ ਸਪਨਾ।
ਹਲੇ ਭੱਲੇ ਮੇਰੇ ਨਾਲ।
ਸਿਧਾਈ ਰਹਿਣਾ।
ਲਓ ਜੀ, ਹੁਣ ਆਪਾਂ ਜਾਣ ਡਏ ਆ ਮੱਥਾ ਟੇਕਣ ਬਾਬੇ ਦੇ।
ਹੱਥ ਨਾ ਫੜ ਬਾਬਾ, ਮੇਰੀ ਕੁੰਭ ਦੇ ਮੇਲੇ ਆ।
ਹੱਥ ਨਾ ਫੜ, ਗਾੜੀ ਕੁੰਭ ਦੇ ਮੇਲੇ ਆ।
ਓ
ਸਹੀ ਗੱਲ, ਦੋ ਹੀ ਹੋਰ।
ਲਓ ਜੀ, ਹੁਣ ਆਪਾਂ ਜਾਣ ਡਏ ਟਰਾਲੀ 'ਚ। ਬਾਕੀ ਟਰੈਕਟਰ ਚੈੱਕ ਕਰੋ ਵੀਰ ਹੋਣਾਂ ਅਸੀਂ ਨਾਲ। ਲਓ ਜੀ, ਹੁਣ ਆਪਾਂ ਜਾਣ ਡਏ ਕੀਰਤਪੁਰ ਸਾਹਿਬ। ਹਮੀ।
ਸੱਤ ਦੀ ਲਹਿਰ ਤੇ ਹੋ ਜਾ, ਲਹਿਰ ਤੇਰੀ ਬਣ ਜਾਣੀ ਆ। ਸੱਤ ਦੀ ਲਹਿਰ ਤੇ ਚੱਲ।
ਲਓ ਜੀ, ਹੁਣ ਆਪਾਂ ਜਾ ਰਹੇ ਹਾਂ, ਪਰ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ। ਅਸੀਂ ਕਿਆ ਸੋਚਿਆ ਚਲੋ ਕਰਦੇ, ਅਸੀਂ ਕਿਆ ਸੋਚਿਆ ਸਾਨੂੰ ਉਡੀਕ ਲੈਣਗੇ, ਤੇ ਉਹ ਵੀਰ ਜੀ ਨੇ ਪਹਿਲਾਂ ਚੱਲ ਗਏ। ਹੁਣ ਅਸੀਂ ਪਹਿਲੋਂ ਤੋਂ ਭੱਜਦੇ ਭੱਜਦੇ ਆਏ, ਫੇਰ ਅਸੀਂ ਬੱਸੇ ਬੈਠੇ, ਹੁਣ ਅਸੀਂ ਬਾਬੇ ਗੁਰਦਿੱਤੇ ਤੇ ਆਏ ਆ। ਪਰ ਇਹ ਧੱਕਾ ਕੀਤਾ, ਇਹਦੇ ਸਾਹਮਣੇ ਗੱਲ ਹੋਊਗੀ ਜਾਂਦਾ ਤੁਹਾਡੇ ਕੈਮਰੇ ਦੇ ਸਾਹਮਣੇ, ਪਰ ਇਹ ਧੱਕੇ ਵਾਲੀ ਗੱਲ ਆ।
ਮੈਂ ਨਹੀਂ ਨਹਾਉਣਾ ਓਏ।
ਗੁਰੂਆ ਪਤਾ ਕਿੰਨਾ ਤੁਰਨਾ ਪਿਆ, ਸਾਹ ਸੁੱਕ ਗਿਆ ਸਾਡਾ। ਇੱਕ ਉੱਤੋਂ ਰਸ਼ ਗੋਡੇ ਗੋਡੇ। ਇਹ ਗੱਲ ਚੰਗੀ ਥੋੜਾ। ਹੁਣ ਆਪਾਂ ਜਾਣ ਡਏ ਆ। ਲੱਗੇ ਆ ਇੱਥੇ ਇਸ਼ਨਾਨ ਕਰਨ। ਨਹਿਰ ਆਉਂਦੀ, ਨਹਿਰ ਹੀ ਆ ਨਾ? ਨਦੀ।
ਮੁੰਡੇ ਸਾਡੇ ਗਏ ਆ ਇਸ਼ਨਾਨ ਪਾਣੀ ਸੋਧਣ ਤੇ ਹੁਣ ਆਉਣ ਡੇ ਆ। ਫੌਜ, ਹੈਲੋ।
ਓਏ ਭੱਲਾ ਓਏ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਉਹ ਦੂਜੇ ਕਿੱਥੇ ਰਹਿ ਗਏ ਆ? ਦੂਜੇ ਡਰਦੇ ਨਹੀਂ ਆਉਣ ਡੇ ਅੱਗੇ ਤੇ ਹੁਣ ਵੇਹਨੇ ਆ ਭਲਾ ਆਉਂਦੇ ਆ ਕਿ ਨਹੀਂ। ਪੂਰੇ 2-3 ਮਿੰਟਾਂ ਬਾਅਦ ਆ ਤੁਹਾਡਾ ਆਇਆ ਜੇ ਵਲੌਗਰ। ਭੰਮਿਆ, ਪੂਰੇ ਦੋਵਾਂ ਤਿੰਨਾਂ ਤੂੰ ਅੱਗੇ ਵੀ ਹੋ ਕੇ ਆ ਗਿਆ ਤੇ ਹੁਣ ਆਇਆ ਈ ਓ। ਓਏ।
ਕਰੋ ਚੈੱਕ।
ਮੈਂ ਆਉਣਾ ਫੇਰ।
ਪਤਲੇ ਮੁੰਡੇ ਦੇ ਪਤਲੇ ਸਰੀਰ, ਕਾੜੇ ਸਰੀਰ ਨੂੰ ਵੇਖ ਕੇ ਕਿਤੇ ਜੱਜ ਨਾ ਕਰਿਓ ਮੁੰਡੇ ਨੂੰ। ਜਿੰਮ ਦੇ ਸ਼ੌਕੀਨ ਹੈਵੀ weight ਮਾਰਦੇ ਆ ਮੁੰਡੇ ਪੂਰੇ। ਬਾਕੀ ਤੁਸੀਂ ਵਿਊ ਚੈੱਕ ਕਰੋ। ਮੈਂ ਬੈਠਾ ਵਾਲੇ ਟਿਕਾਣੇ ਤੇ ਆ, ਨਹੀਂ ਤੇ ਨਾ ਯਾਰ ਡਿਆ ਹੱਥ ਹੁੱਥ ਜੇ ਮਾਰਦਾ। ਆ ਗਿਆ, ਆ ਗਿਆ, ਆ ਗਿਆ। ਮੈਂ ਇਹ ਇੱਥੇ ਬੈਠਾ ਜੀ। ਸ਼ੁਕਰ ਆ, ਸ਼ੁਕਰ ਆਇਆ, ਸ਼ੁਕਰ ਆ।
ਪਾਣੀ ਬਹੁਤ ਹੀ ਜ਼ਿਆਦਾ ਠੰਡਾ, ਮਾਈਨਸ ਮਾਈਨਸ ਚੱਲਣ।
ਮੌਸਮੀ ਕਾ, ਮੌਸਮੀ ਕਾ। ਓ ਬੁੱਕਦੇ ਯੋਰੇ ਬੁੱਕਦੇ, ਫੌਜ ਬੁੱਕਦੀ ਪੂਰੀ। ਬਾਬੇ ਆ ਗਏ, ਬਾਬੇ, ਬਾਬੇ ਆ ਗਏ, ਬਾਬੇ। ਆ ਸਾਹਮਣੇ ਇੱਕ ਵੀਰ ਡਿਆ ਬਹਿ ਕੇ ਦਿਮਾਗ ਲਾਉਣ ਵੀ ਛਾਲ ਮਾਰਦਾ ਕਿ ਨਾ ਮਾਰਦਾ। ਬੜੇ ਚਿਰਾਂ ਦਾ ਬੈਠਾ ਵਾ, ਮਾੜੀ ਅੱਗੇ ਇਹਨੂੰ ਅੱਖ ਕਰਕੇ ਤੇ ਫੇਰ ਪਿੱਛੇ ਨੂੰ ਆਂਦਾ। ਵੀਰ, ਹੈਲੋ, ਓ ਵੀਰ, ਜਾਣਾ ਨਹੀਂ ਆ? ਲੱਗਾ, ਲੱਗਾ ਮੁੰਡਾ ਲੱਗਾ, ਕੱਖ ਕਰੂਗਾ ਅੱਜ। ਇਹ ਚੱਲ, ਮੁੰਡੇ ਨੇ ਹੱਥ ਜੋੜਤੇ ਆ, ਨਹੀਂ ਆਂਦਾ। ਤੇ ਆਏ ਆ ਰੇ ਹੁਣ ਮੁੰਡਿਆਂ ਨੇ ਗੋਡੇ ਵੀ ਪੜਾਏ। ਗੋਲਡੀ, ਗੋਡਾ ਦਿਖਾਈ ਓਏ।
ਲੈ ਯਾਰ, ਗੋਡਾ ਇੱਥੇ ਲੱਗ ਗਿਆ।
ਆ ਬੱਲੇ ਗੋਲਡੀ, ਦੂਜਾ ਵੀ ਵਿਖਾ, ਦੂਜਾ ਵੀ। ਪੈਰ ਵੀ ਮੁੰਡੇ ਨੇ ਪੜਾਇਆ, ਗੋਡਾ ਦੂਜਾ ਵੀ ਵਿਖਾ। ਹਾਂ ਵੀ ਪਰਲਾ ਵੀ ਵਿਖਾ, ਪਰਲਾ ਵੀ।
ਮੈਨੂੰ ਫੜ।
ਐਦਾਂ ਭੱਜ ਜੂਗੀ।
ਲਓ ਜੀ, ਹੁਣ ਆਪਾਂ ਆਏ ਸੀ ਬਾਜ਼ਾਰ 'ਚ ਤੇ ਮੈਂ ਸੋਚਿਆ ਚਲੋ ਬਾਜ਼ਾਰ ਬਜ਼ੂਰ 'ਚ ਘੁੰਮ ਲਿਆ ਜਾਏ। ਇਹ ਚੂੜੀਆਂ ਛੱਲੇ ਸਾਰੀ ਲੋਕਾਂ ਦੀ, ਸਾਡੇ ਕੰਮ ਦੀ ਤਾਂ ਕੋਈ ਚੀਜ਼ ਹੈ ਨਹੀਂ ਇਹ 'ਚ। ਜੇ ਕੋਈ ਦੱਸਿਓ ਜੇ ਕੋਈ ਆਹ ਅੰਗੂਠੇ ਨੂੰ ਕੋਈ ਉਂਗਲੀ ਲੱਭਦੀ ਤੇ।
ਰੁਕ ਜਾ। ਆ ਵੇ ਮਾਮਾ ਜੀ।
ਆ ਚੈੱਕ ਕਰੋ।
ਮਾਮਾ ਮੇਰੇ ਨਾਲ।
ਝੁੱਡੂਆ ਤੇਰੇ ਨਾਂ ਦੀ ਨੀ ਕੁੜੀ ਲੈਂਦੀ ਹੁੰਦੀ ਆਪਣੇ ਨਾਲ ਦੇ ਨਾਂ ਦੀ।
ਭਰਾਵਾ ਵੇਖ ਕਿੱਦਾਂ ਦੀ ਦਿਆਂ ਗੱਲ ਕਰ।
ਐਨ ਮੂੰਹ ਕਰ ਓਏ, ਓਏ ਚੋਰ, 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 ਐਨ ਮੂੰਹ ਕਰ ਓਏ।
ਉਹਦੀ ਵੀਡੀਓ ਬਣਦੀ, ਵੀਡੀਓ ਬਣਦੀ, ਉਹਦੀ ਫੜੋ, ਉਹਦੀ ਫੜੋ, ਵੀਡੀਓ ਬਣਦੀ। ਹਾਏ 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 ਜੀ। ਫੜੋ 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 ਇਹਨੂੰ ਫੜੋ। ਉਧਰ ਉਧਰ ਉਧਰ। ਹਾਏ ਹਾਏ।
ਉਹ ਬਾਊ ਹੈ ਨਹੀਂ ਮੇਰੇ ਕੋਲ।
ਫੜੋ ਫੜੋ ਫੜੋ, ਇੱਕੋ ਇੱਕੋ ਹੀ ਜੋ ਫੜੋ।
ਕੜੇ ਪਾਏ ਬਾਈ ਯਾਰ, ਕੜਾ।
ਚਲੋ ਚਲੋ। ਹੈ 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 ਝੋਟਾ ਹੈ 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 ਤੇਰੇ ਸਦਕੇ ਹੈ। ਇਹਨੇ ਚੁੰਗੀ ਉਹ ਬੂਰੀ, ਇਹਨੇ ਚੁੰਗੀ ਉਹ ਬੂਰੀ। ਏ ਗਾਲ ਭਾਂਡਿਆ ਚੰਗਾ ਇਤਮਾਨ ਰੱਖ ਲਈ 250 ਬੰਦਾ। ਚਾਲੂ ਨਹੀਂ ਕਰਦੀ।
ਨਹੀਂ ਨਹੀਂ, ਚੱਲ ਚੱਲ।
ਚੱਲ ਚੱਲ ਕਰ, ਚਾਲੂ ਕਰ।
ਚੱਲ ਚੱਲ, ਚਾਲੂ ਕਰਤਾ।
ਵੀਰ ਜੀ, ਹੁਣ ਆਪਾਂ ਲੱਗਾ ਇੱਕ ਗੇਮ ਖੇਡਣ। ਆ ਵੀਰ ਨੇ ਪਹਿਲੇ ਭੱਲੇ ਦਾ ਲਾਇਆ ਵਾ ਤੇ ਇਹ ਵੀਰ ਕਹਿੰਦਾ ਵਾ ਵੀ ਹੁਣ ਮੇਰਾ ਲਾਉਣਾ। ਬਾਕੀ ਆਪਾਂ ਚੈੱਕ ਕਰਕੇ ਵੇਖਦੇ ਆ। ਬਾਕੀ ਚਲੋ ਲਾਇਆ ਤੇ ਕਰੀਆ ਨਹੀਂ।
ਵੀਰ ਮੇਰੇ, ਉਹ ਅੱਧੋ ਅੱਧ ਦਾ ਫਰਕ ਆ, ਹੁਣ ਵੇਖਦੇ ਆ।
ਅੱਧੋ ਕਿੱਥੇ, ਉਹ ਜ਼ਿਆਦਾ ਅੱਧੋ ਦੂਣਾ ਹੀ।
ਆ ਵੇਖਦੇ ਆ ਮੇਰੇ ਵੀਰੋ, ਉਮਰ ਦਾ ਫਰਕ ਜੇ, ਹੁਣ ਵੇਖਦੇ ਆ ਕੀ ਬਣਦਾ। ਚੱਲ ਚੱਲ, ਵੇਖਦੇ ਆ, ਵੇਖਦੇ ਆਏ ਹਾਏ, ਕਹਿੰਦੇ 100 150 ਦੀ ਗੱਲ ਹੋਣ ਡਈ ਆ। ਚਲੋ ਕੋਈ ਨਹੀਂ, ਵੇਖਦੇ ਆ। ਆਏ ਹਾਏ ਆਏ ਹਾਏ, ਲਾਗੇ ਲਾਗੇ ਲਾਗੇ।
ਉਹ ਮੇਰਾ ਮੂੰਹ ਨਾ ਲਾਈ।
ਚੱਲ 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 ਚੱਲ। ਓਏ ਮੁੰਡਿਆ, ਜ਼ੋਰ ਪੂਰਾ ਲਾ ਤੂੰ, ਹਾਰਨਾ ਨਹੀਂ ਚਾਹੀਦਾ ਮੁੰਡਿਆ। ਵੇਖ ਲੈਨੇ ਆ। ਦੁੱਧ ਦਾ ਸਵਾਲ, ਦੁੱਧ ਦਾ।
ਚੱਲ ਭੱਲਿਆ।
ਓਏ ਮੁੰਡਿਆ, ਤੇਰੇ 'ਚ ਜ਼ੋਰ ਹੈਗਾ ਈ ਓ। ਹਰਾ ਦੇ, ਹਰਾ ਦੇ ਰਮਾਨ ਨਾਲ।
ਹੌਸਲੇ
ਹੌਸਲੇ ਨੇ ਪੁੱਤਰਾ, ਹੌਸਲੇ ਨੇ ਪੁੱਤਰਾ।
ਜੱਗ ਜਿੱਤਣਾ ਹੀ ਓਏ।
ਓਏ ਜੱਗ ਜਿੱਤਣਾ ਈ। ਪੁੱਤਰਾ, ਹਾਰਨਾ ਨਹੀਂ ਇਹ ਤੋਂ। ਨਾ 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 ਨਾ, ਓ ਨਹੀਂ, ਓ ਜਾਣ ਦੇ।
ਉਹ ਵੇਖਿਓ ਸਾਰਾ।
ਓਏ ਨਹੀਂ ਨਹੀਂ, ਓਏ ਨਹੀਂ ਚੁੱਕਣਾ ਨਹੀਂ ਰੋਹਿਤ।
ਟੱਬਰ ਹੀ ਪੈ ਗਏ ਜੇ।
ਆ ਓਏ ਆ ਬੱਲੇ ਝੋਟਾ, ਬੱਲੇ, ਛੇਤੀ ਲਾ ਦੇ, ਲਾ ਦੇ।
ਮਾਰ ਜ਼ੋਰ, ਮਾਰ ਮਾਰ। ਦੇ ਕੇ ਛੱਡ, ਥਾਪੀ ਦੇ ਕੇ, ਥਾਪੀ ਦੇ ਕੇ।
ਆ ਓ ਲਾ ਦੇ ਪੁੱਤਰਾ, ਲਾ ਦੇ ਤੇਰੇ ਚ। ਆਹਾ।
ਜਿੱਤ ਗਈ। ਮੈਂ ਲਾਇਆ, ਮੈਂ ਲਾਇਆ, ਮੈਂ ਲਾਇਆ ਹੀ ਪੰਜਾ।
ਉਧਰ ਉਧਰ।
ਮੈਂ ਹਾਰ ਗਿਆ ਸੀ।
ਓਏ ਓਏ, ਬੱਲੇ ਬੱਲੇ, ਪਿੱਛੇ ਆ, ਪਿੱਛੇ ਆ।
ਆ ਲੋ ਮੁੰਡੇ ਦੀ ਗੱਲ ਕਰਦਾ।
ਨਾ ਮੁੰਡੇ ਪੂਰੀ ਯੱਸ ਕਰਾਉਂਦੇ ਆ।
ਲਓ ਜੀ, ਮਾਹੌਲ ਵੱਜ ਗਿਆ ਪੂਰਾ ਮਾਹੌਲ।
ਚੱਲ ਚੱਲ ਚੱਲ।
ਚੱਲ।
ਉਹ ਲੈ ਗਿਆ ਮੁੰਡਾ।
ਓਏ
ਉਹ ਵਲੌਗ ਬਣਦਾ ਪਿੱਛੇ ਪਰੇ।
ਓਏ ਓਏ ਓਏ। ਬਿੱਲਾ ਬਸ ਜੀ, ਉਹ ਦਿਓ ਜਿਵੇਂ ਪਾਪੜ ਮੱਠੀ ਛਕਣ ਦਾ ਸ਼ੌਕੀਨ ਹੈਗਾ ਤੇ ਕੰਟੈਂਟ ਕਨੈਕਟ ਕਰਿਆ ਵੀਰ ਨਾਲ। ਪਾਪੜ ਮੱਛੀ ਪੂਰੀ, ਸੌਰੀ, ਮੱਠੀ ਪੂਰੀ ਚੱਲਣ ਡਈ ਆ। ਮਾਹੌਲ ਪੂਰਾ ਇੱਕ ਨੰਬਰ ਤੇ ਜਾ ਰਿਹਾ ਪੂਰਾ। ਹੈ ਕੀ ਆਨਾ ਭੇਜਿਆ?
ਮਾਈਕ ਆ ਗਿਆ ਕਿ ਨਹੀਂ ਮਾਈਕ?
ਉਹ ਮਾਈਕ ਮੈਂ ਲੈਣ ਲੱਗਾ ਸੀ ਪਹਿਲਾਂ, ਮੁੰਡੇ ਦਾ ਹੈਗਾ ਸੀ, ਫੇਰ ਮੈਂ ਰਹਿਣ ਦੇ ਤੋੜ ਦੇਣਾ ਇਹਨਾਂ, ਆਪਾਂ ਆਪਦਾ ਲਵਾਂਗੇ ਫੇਰ ਕਰਾਂਗੇ। ਆ ਇੱਕ ਸਬਸਕ੍ਰਾਈਬਰ ਮਿਲਿਆ। ਹਾਂਜੀ ਵੀਰ ਜੀ, ਕਿੱਦਾਂ ਦੇ ਹੁੰਦੇ ਵਲੌਗ ਵੀਰ ਜੀ?
ਅੱਤ ਸਿਰਾ ਅੱਤ ਸਿਰਾ ਐਂਡ ਪੂਰੇ ਕੋਕਾ ਸੀਮਟ ਸਰੀਆ ਰੇਤਾ ਬਜਰੀ ਪੂਰੇ ਹੁੰਦੇ ਤੁਹਾਡੇ ਵਲੌਗ।
ਵੀਰ ਜੀ, ਵੀਰ ਜੀ, ਵੀਰ ਜੀ ਸਬਸਕ੍ਰਾਈਬ ਮਿਲਿਆ ਵੀਰ ਜੀ ਅੱਜ ਜ਼ਿੰਦਗੀ ਦੀ ਪਹਿਲੀ ਵਾਰੀ। ਬਹੁਤ ਬਾਈ ਮਾਣ ਹੁੰਦਾ ਬਾਈ, ਇੰਨੀ ਗੱਲ ਨਹੀਂ ਹੁੰਦੀ ਮਿਲਦੇ ਬਾਈ ਬੰਦੇ। ਅੱਜ ਬਾਈ ਪਹਿਲਾ ਬੰਦਾ ਮਿਲਿਆ ਤੇ ਬੜਾ ਵਧੀਆ ਖੁਸ਼ੀ ਹੋਣ ਡਈ ਉਹਦੇ ਵੱਲ ਵੇਖ ਕੇ, ਬੜਾ ਵਧੀਆ ਫੀਲ ਹੋਣ ਡਿਆ। ਐਦਾਂ ਸਾਰੇ ਖਿੱਚ ਕੇ ਰੱਖ।
ਖਿੱਚ ਕੇ ਮੈਂ ਨਾ ਖਿੱਚ ਕੇ।
ਦੋ ਜਵਾਬ ਕਰਨੇ ਹੁਣ ਕੋਈ।
ਦੋ ਜਵਾਬ ਕਰੇ ਬਸ, ਤੁਸੀਂ ਤੁੰਨ ਤੁੰਨ ਕੇ ਰੱਖੋ ਕੰਮ, ਆਪਾਂ ਚੁੱਕੀ ਜਾਓ, ਸਪੋਰਟ ਕਰੀ ਜਾਓ ਸੁੱਖਿਆ ਓਏ।
ਬਾਕੀ ਸੁੱਖੇ ਵੀਰ ਦੀ ਸਪੋਰਟ ਮੇ ਆ। ਭੱਲਿਆ ਭੱਲਿਆ, ਤੇਰੇ 'ਚ ਹੌਸਲੇ ਨੇ ਓਏ। ਭੱਲੇ ਇੱਕ ਵਾਰੀ ਆ ਵੇਖ ਲੋ, ਭੱਲਾ ਭਰਾ ਦੇ ਵਲੌਗ ਲਈ ਇੰਨਾ ਨਹੀਂ ਕਰ ਸਕਦਾ। ਭੱਲੇ ਕਰਦੇ ਓਏ।
ਓਵੇ ਆ ਗਈ ਗੱਡੀ, ਆਵੇ ਆ ਗਈ ਗੱਡੀ, ਆਈ ਆ ਗਈ।
ਭੱਲੇ ਇੱਕ ਵਾਰੀ ਚੜ ਜਾ ਓਏ, ਇੱਕ ਵਾਰੀ ਚੜ ਜਾ, ਇੱਕ ਵਾਰੀ ਜਾ, ਪੈਸੇ ਮੈਂ ਦਊਂ ਜਾ। ਇਹ ਵਲੌਗ ਬਣ ਡਿਆ ਈ ਹੁਣ, ਬੇਇੱਜ਼ਤੀ ਨਾ ਕਰਾ ਦੀ ਹੁਣ।
ਭਲਿਆ ਭਲਿਆ ਤੇਰੇ ਚ ਹੌਸਲੇ ਆ ਭਲਿਆ, ਹੌਸਲਾ ਭਲਿਆ, ਪੈਸੇ ਦੀ
ਪੱਲੇ ਹੁਣ ਇਹ ਗੱਲ ਆ, ਪੈਸੇ ਮੈਂ ਦੇ ਦੂੰਗਾ, ਫੇਰ ਡਿੱਗ ਜਾਏਗਾ ਫੇਰ ਦੇ ਦੂੰਗਾ। ਚੱਲ ਇੱਕ ਵਾਰੀ ਹੋ ਜੇ, ਆ ਜਾ ਇੱਕ ਵਾਰੀ।
ਭਲਿਆ ਨਹੀਂ, ਤੂੰ ਕਰ ਸਕਦਾ ਭਲਿਆ, ਉਹ ਕਰ ਸਕਦਾ ਵਾ ਤੂੰ ਮੰਨ।
ਸਵਾਲ ਹੀ ਨਹੀਂ ਪੈਦਾ ਹੁੰਦਾ।
ਚੱਲ ਬੱਲੇ।
ਭਲਿਆ ਪੈਸੇ ਵਾਪਸ ਜਿਹੜੇ ਆ ਗਏ ਤੇ ਉਹ ਤੂੰ ਲੈ ਲਈ।
ਪੱਲੇ ਵਾਪਸ ਆਣ ਸਾਲਿਆ, ਦੁੱਗਣੇ ਹੋਣੇ ਹੀ ਆ। ਪੱਲੇ ਇੱਕ ਵਾਰੀ ਵੀਰ ਨਹੀਂ ਫੇਰ ਇੱਕ ਐਨੂੰ ਤੇ ਮੂੰਹ ਕਰ ਇੱਕ ਵਾਰੀ ਓਏ।
ਅਰੇ ਮੂੰਹ ਤੇ ਕਰ।
ਭੇਜ ਨੂੰ ਕਿਹਾ ਭੇਜੇ ਨੇ ਮੋਢੇ ਤੇ ਰੱਖ।
ਭੇਜੇ ਇੱਕ ਵਾਰੀ ਤੂੰ ਭੇਜੇ,
ਭੇਜੇ ਚੱਲ।
ਕੀ?
ਵੀਰ ਨਹੀਂ ਭੇਜੇ। ਸੁੱਖ ਦਾ ਲੱਕ ਲੈ, ਸੁੱਖ ਨੂੰ ਕਹਿ ਚੱਲ।
ਉਹ ਨਹੀਂ ਯਾਰ, ਰੋਕ ਨਹੀਂ ਮੇਰਾ ਵੇਖੋ ਨਹੀਂ ਭਰਾ, ਮੇਰੇ ਵੱਸ ਦੀ ਨਹੀਂ ਗੱਲ।
ਤੇਰੇ ਹੈ ਕੀ ਤੇਰੇ ਵਾਸਤਾ? ਕੋਈ ਇੱਕ ਹੀ ਕੰਮ ਦੱਸ ਦੇ ਤੇਰੇ ਵਾਸਤੇ ਹੈਗਾ, ਮੈਂ ਮੰਨ ਜੂਗਾ। ਚੋਗਾ ਚੱਲ, ਤੂੰ ਮਿੱਕੀ ਮਾਊਸ ਤੇ ਚੜ ਜਾਏਗਾ?
ਲੈ ਮਿੱਕੀ ਮਾਊਸ ਉਹਨਾਂ ਚੜਨ ਹੀ ਨਹੀਂ ਦੇਣਾ।
ਮੈਂ ਚੜਾ ਦਿੰਦਾ, ਚੱਲ ਚੜੇਗਾ?
ਚੱਲ ਵੇਲਾ, ਉਹਨੇ ਚੜਨ ਹੀ ਨਹੀਂ ਦੇਣਾ।
ਇੱਧਰ ਆ। ਕਿੱਥੇ ਆ? ਆਇਆ ਵੀਰ, ਮਿੱਕੀ ਮਾਊਸ ਵਾਲਾ ਵੀਰ ਕਿੱਥੇ ਆ?
ਉਧਰ ਹੀ ਆ ਬੇਟੇ।
ਉਹ ਆ ਜਾ ਓਏ, ਉਰੇ ਆ ਓਏ, ਉਰੇ ਆ ਓਏ, ਉਰੇ ਆ, ਉਰੇ ਆ।
ਉਹ ਮਿੱਕੀ ਮਾਊਸ ਤੇ ਕਰਨਾ ਚੜ ਕੇ ਇੱਥੇ ਤੁਹਾਡੇ ਪੰਘੂੜੇ।
ਮਿੱਕੀ ਮਾਊਸ ਤੇ ਚੜਾ ਦੂੰਗਾ।
ਚੱਲ ਆ ਮਿੱਕੀ ਮਾਊਸ ਤੇ ਚੜਾਨੇ, ਚੜਨਾ ਈ ਹੈ ਨਹੀਂ ਇਹਦੇ ਵਾਸਤੇ ਹੀ ਪਤਾ ਨਹੀਂ ਕਿਹੜੀ ਅੰਨੀ ਇਹਨਾਂ ਗੱਲ ਕਰਨੀ ਜੇ ਮੇਰਾ ਵਲੌਗ ਵੇਂਦੀ ਹੈ ਨਹੀਂ ਆ। ਐਵੇਂ ਜਾਂ ਆ ਇਹਨੂੰ ਕੋਈ ਪੁੱਛ ਕੇ ਤੇਰੇ ਵਾਸਤੇ ਕੀ ਕੰਮ ਦੱਸ।
ਚੱਲ ਤੂੰ ਚੜ੍ਹ ਇੱਥੇ, ਮੈਂ ਪੈਸੇ ਦਿੰਦਾ।
ਬਾਈ, ਮੈਂ ਬਾਈ ਵਲੌਗ ਕਰਨਾ ਬਾਈ, ਮੈਂ ਚੜਨਾ।
ਵਲੌਗ ਮੈਂ ਬਣਾ ਦੇਣਾ।
ਬਾਈ, ਮੇਰਾ ਲੱਕ ਦੁਖਣਾ ਬਾਈ, ਨਹੀਂ ਮੈਂ ਚੜ੍ਹ ਜਾਣਾ ਸੀ ਬਾਈ।
ਇਹਨੂੰ ਨਹੀਂ, ਨਹੀਂ, ਹੁਣ ਤੂੰ ਚੜ੍ਹ, ਤੂੰ ਚੜ੍ਹ।
ਨਹੀਂ ਬਾਈ, ਮੇਰਾ ਸੂਤਰ ਨਹੀਂ।
ਵਲੌਗ ਮੈਂ ਬਣਾਉਣਾ।
ਗੱਲ ਉਹ ਨਹੀਂ ਹੁੰਦੀ ਬਾਈ।
ਤੇ ਚੱਲ।
ਜੀ, ਇੱਕ ਮੁੰਡਾ ਆਪੇ ਚੜ੍ਹ ਗਿਆ, ਹੁਣ ਆਪਾਂ ਏ ਯਾਰ।
ਉਹ ਇਹਨਾਂ ਦਾ ਸਾਲ ਕਿਹੜਾ ਵਾ?
ਕਿੱਥੇ ਆ ਗਏ ਜੀ?
ਓ ਭਰਾਵਾ।
ਆ ਜਾਓ, ਆ ਜਾਓ।
ਲਓ ਜੀ ਮੁੰਡਿਓ, ਟਰੈਕਟਰਾਂ ਵਾਲੀ ਤੇ ਪੂਰੀ ਅੱਗ ਕੱਢੀ ਪਈ ਜਮਾਂ ਇੱਥੇ, ਬਿਲਕੁਲ ਸਿਰਾ ਜਿਹਨੂੰ ਇੱਕ ਚੀਜ਼ ਆਂਹਦੇ ਨਾ।
ਮੁੰਡਾ ਡਿਆ।
ਪੈਸਾ ਲੱਗਾ ਪੂਰਾ, ਪਤਾ ਲੱਗਦਾ ਪੈਸੇ ਲੱਗੇ ਦਾ ਵੀ। ਹਾਂ, ਆ ਚੈੱਕ ਕਰੋ ਟਰੈਕਟਰ। ਟਰੈਕਟਰਾਂ ਵਾਲੀ ਤੇ ਵੀਰ ਜੀ ਪੂਰੀ ਅੱਤ ਕਰਾਈ, ਪੂਰੀ ਸਿਰਾ। ਤੁਹਾਨੂੰ ਪਤਾ ਫਿਰ ਆਨੰਦਪੁਰ ਦਾ ਮੇਲਾ ਹੋਣ ਤੇ ਟਰੈਕਟਰ ਨਾ ਸ਼ਿੰਗਾਰੇ ਹੋਣ, ਇਹ ਤੇ ਕਿਤੇ ਵੀ ਨਹੀਂ ਹੋ ਸਕਦਾ। ਆਹ ਚੀਜ਼ ਚੈੱਕ ਕਰੋ।
ਮੇਰਾ ਸਰਵਣ ਪੁੱਤ। ਹੋਰ ਜੀ, ਅਮਰਤ ਜੀ।
ਅਮਰਤ ਵੀਰ, ਵਲੌਗ ਬਣ ਡਿਆ ਇਸਰੇ।
ਓ ਯਾਰ।
ਗਿਆ।
ਇੱਧਰ ਸਰਵਣ ਪੁੱਤ।
ਵੇਖਣ ਨਹੀਂ ਡਿਆ, ਵੇਖਣ ਨਹੀਂ ਡਿਆ ਇਧਰ।
ਨਾ ਕਰ ਕੜੇ।
ਤੂੰ ਇਹ ਕੀ ਚਾਹੰਡਿਆ?
ਉਹ ਲੈ ਅੱਖਾਂ ਨਾ ਮਾਰ।
ਮਾਂ ਦਾ ਸਰਵਣ ਪੁੱਤ ਜੀ।
ਮਾਂ ਦਾ ਸਰਵਣ।
ਇੱਧਰ ਜੀ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ।
ਨਾ ਕਰ ਯਾਰ, ਪੱਗ ਲੱਥ ਗਈ।
ਓਏ ਬਿੱਲੇ, ਇਹ ਤੇ ਸੜੇ ਮੱਥੇ ਵਾਲਾ ਵਾ ਓਏ। ਸਮੂਹ ਐਨ ਮੂੰਹ ਕਰ ਓਏ।
ਮਾਂ ਦਾ ਸਰਵਣ।
ਯੰਗੀ ਆ।
ਯਾਰ।
ਆ ਵੀ ਨਵਾਂ ਵਲੌਗ ਚ ਜੁੜਿਆ ਅੱਜ ਆਪਣੇ ਨਾਲ।
ਸੌਂ ਗਏ ਆ, ਮੱਠੀਆਂ ਛਕੀਆਂ ਇਹਨਾਂ ਨੇ। ਸਵੇਰੇ ਗੱਲ ਕਰਾਂਗੇ। ਸੌਂ ਜਾਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
Channel, channel.
Channel subscribe ਕਰ ਲਓ, ਲਾਈਕ ਕਰ ਲਓ, ਬਾਕੀ ਮੈਨੂੰ ਪਤਾ ਨਹੀਂ ਆ, ਸਵੇਰੇ ਫੇਰ ਦੱਸਾਂਗੇ।
ਗੌਰ ਨਾਲ ਦੇਖ ਅਸੀਂ ਉਹੀ ਮੁੰਡੇ ਆਂ, ਗੌਰ ਨਾਲ ਦੇਖ ਅਸੀਂ ਉਹੀ ਮੁੰਡੇ।